ਜਦੋਂ ਦਮਦਮਾ ਸਾਹਿਬ ਦੀ ਧਰਤੀ ਤੋਂ ਸਤਿਗੁਰੂ ਦੱਖਣ ਨੂੰ ਦੇ ਨੰਦੇੜ ਨੂੰ ਗਏ ਆ, ਜਿਹੜੇ ਬੰਦੇ ਦੀ ਮੈਂ ਗੱਲ ਕਰਨ ਲੱਗਾ, ਇਹ ਰਜੌਰੀ ਪਿੰਡ ਕਸ਼ਮੀਰ ਇਲਾਕੇ ਦੇ ਰਹਿਣ ਵਾਲਾ ਸੀ। ਜਵਾਨ ਬੜਾ ਸੀ, ਛਿਆਲੀ ਕੁ ਵਰ੍ਹੇ ਇਹ ਜੀਵਿਆ। ਇਹਦਾ ਰਾਜਪੂਤਾਂ ਦੇ ਘਰ ਦਾ ਜਨਮ ਸੀ, ਜਿਹਦਾ ਗੁਰਮਤਿ ਨਾਲ ਕੋਈ ਤਅੱਲਕ ਨਹੀਂ ਸੀ। ਜਵਾਨ ਉਮਰ ਵਿੱਚ ਇੱਕ ਬੈਰਾਗੀ ਸਾਧੂ ਦਾ ਚੇਲਾ ਬਣ ਗਿਆ ਤੇ ਚੇਲਾ ਬਣਨ ਦਾ ਕਾਰਨ ਉਹਨੂੰ ਜ਼ਿੰਦਗੀ ਦੇ ਮੋੜ ਵਿੱਚੋਂ ਇੱਕ ਸੱਟ ਵੱਜੀ। ਹਰਨੀ ਨੂੰ ਤੀਰ ਮਾਰਿਆ ਸ਼ਿਕਾਰ ਖੇਡਦਿਆਂ। ਜਦੋਂ ਉਹਦਾ ਪੇਟ ਚਾਕ ਕੀਤਾ, ਉਹਦੇ ਵਿੱਚੋਂ ਦੋ ਬੱਚੇ ਨਿਕਲੇ ਉਹਦੇ ਗਰਭ ਵਿੱਚੋਂ। ਜ਼ਿਆਦਾ ਚਿਰ ਜੀ ਨਾ ਸਕੇ। ਇਹਦੀਆਂ ਅੱਖਾਂ ਦੇ ਸਾਹਮਣੇ ਉਹ ਤੜਫ ਤੜਫ ਕੇ ਬੱਚੇ ਮਰ ਗਏ। ਇਹਨੇ ਤੀਰ ਕਮਾਨ ਕਾਨੀਆਂ ਭੰਨ ਦਿੱਤੀਆਂ, ਇੱਕ ਵੈਰਾਗੀ ਸਾਧੂ ਦਾ ਚੇਲਾ ਬਣ ਗਿਆ। ਇਹ ਸਾਧੂਆਂ ਦਾ ਝੁੰਡ ਇੱਕ ਦਿਨ ਰਾਮ ਥੰਮਣ ਦੇ ਮਕਾਮ ਮਕਾਮ ਉੱਤੇ ਮੇਲਾ ਸੀ, ਉੱਥੇ ਚਲੇ ਗਏ। ਇਹਦਾ ਉਹਦੇ ਨਾਲ ਮਨ ਨਾ ਪਤੀਜਿਆ, ਇਹਨੇ ਇੱਕ ਹੋਰ ਗੁਰੂ ਧਾਰਨ ਕਰ ਲਿਆ। ਫਿਰ ਜਦੋਂ ਸਮਾਗਮ ਤੇ ਗਏ, ਇਹਨੇ ਉਹਦਾ ਵੀ ਪੱਲਾ ਛੱਡ ਦਿੱਤਾ ਤੇ ਇੱਕ ਹੋਰ ਗੁਰੂ ਧਾਰਨ ਕਰ ਲਿਆ। ਉਹਦਾ ਨਾਂ ਸੀ ਔਘੜਨਾਥ, ਪੰਚਵਟੀ ਨਾਸਕ ਦੇ ਉਹ ਰਹਿਣ ਵਾਲਾ ਸੀ। ਬੜੀਆਂ ਰਿੱਧੀਆਂ ਸਿੱਧੀਆਂ ਉਹਨੇ ਵਸ ਕੀਤੀਆਂ ਸੀ। ਇਹਨੇ ਉਹਦੀ ਸੇਵਾ ਕੀਤੀ। ਉਹ ਮਰਨ ਤੋਂ ਪਹਿਲਾਂ ਇਹਨੂੰ ਜੰਤਰਾਂ ਮੰਤਰਾਂ ਦੀ ਪੋਥੀ ਦੇ ਗਿਆ। ਇਹਨੇ ਆਪਣਾ ਆਸਣ ਗੋਦਾਵਰੀ ਦੇ ਕੰਢੇ ਨੰਦੇੜ ਵਿਖੇ ਲਾ ਲਿਆ। ਇਹਦੇ ਚੇਲਿਆਂ ਨੇ ਇਹਦਾ ਨਾਮ ਮਾਧੋ ਦਾਸ ਰੱਖਿਆ ਸੀ।
ਵਾਹਿਗੁਰੂ।
ਬੜੀਆਂ ਰਿੱਧੀਆਂ ਸਿੱਧੀਆਂ ਇਹਨੇ ਹਾਸਲ ਕਰ ਲਈਆਂ, ਬੜੀ ਇਹਦੀ ਲੋਕ ਪੂਜਾ ਕਰਨ ਲੱਗੇ। ਇੱਧਰ ਕਲਗੀਧਰ ਪਾਤਸ਼ਾਹ ਮਹਾਰਾਜ ਜਦੋਂ ਬਹਾਦਰ ਸ਼ਾਹ ਦੇ ਨਾਲ ਦੱਖਣ ਨੰਦੇੜ ਦੀ ਧਰਤੀ ਨੂੰ ਗਏ ਨਾ, ਮਹਾਰਾਜ ਨੂੰ ਉਹਦੀ ਨੀਅਤ ਵਿੱਚ ਫਰਕ ਜਾਪਿਆ। ਸਤਿਗੁਰ ਨੇ ਆਪਣਾ ਟੈਂਟ ਵੱਖਰਾ ਕਰ ਲਿਆ, ਕਿਉਂਕਿ ਜਿਹੜੇ ਬਹਾਦਰ ਸ਼ਾਹ ਨੇ ਮਹਾਰਾਜ ਨਾਲ ਵਾਅਦੇ ਕੀਤੇ ਸੀ ਨਾ ਵੀ ਮਹਾਰਾਜ ਮੇਰੀ ਬਾਦਸ਼ਾਹ ਬਣਨ ਵਿੱਚ ਮਦਦ ਕਰੋ, ਜਿਨ੍ਹਾਂ ਨੇ ਤੁਹਾਨੂੰ ਮਹਾਰਾਜ ਕਸ਼ਟ ਪਹੁੰਚਾਏ ਮੈਂ ਸਾਰਿਆਂ ਨੂੰ ਫੜ ਕੇ ਤੁਹਾਡੇ ਹਵਾਲੇ ਕਰੂੰਗਾ, ਭਾਵੇਂ ਉਹ ਕਿੰਨੇ ਵੀ ਉੱਚੇ ਅਹੁਦੇ ਤੇ ਕਿਉਂ ਨਾ ਹੋਏ। ਜਦੋਂ ਮਹਾਰਾਜ ਦੀਆਂ ਫੌਜਾਂ ਦੀ ਮਦਦ ਲੈ ਕੇ ਬਹਾਦਰ ਸ਼ਾਹ ਬਾਦਸ਼ਾਹ ਬਣ ਗਿਆ, ਫਿਰ ਉਹ ਕੀਤੇ ਹੋਏ ਵਾਅਦੇ ਗੁਰੂ ਗੋਬਿੰਦ ਸਿੰਘ ਨਾਲ ਭੁੱਲ ਗਿਆ।
ਆਹਾ।
ਆਪਣੇ ਮੰਤਰੀ ਮੰਡਲ 'ਚ ਘਿਰ ਗਿਆ ਤੇ ਗੁਰੂ ਮਹਾਰਾਜ ਦੇ ਅਗਾੜੀ ਇੱਕ ਹੀਰਾ ਰੱਖ ਕੇ ਆਂਦਾ, ਮਹਾਰਾਜ ਹੀਰਾ ਲੈ ਲਓ ਤੇ ਚੁੱਪ ਕਰ ਜਾਓ।
ਆਹਾ।
ਬੜੇ ਬੜੇ ਅਹੁਦੇਦਾਰ, ਜਥੇਦਾਰ, ਲੀਡਰ ਜਿਹੜੇ ਆ, ਉਹ ਮਾਇਆ ਦੇ ਪ੍ਰਭਾਵ ਥੱਲੇ ਸਾਰਾ ਮਹਾਰਾਜ ਦੇ ਪਿਛਲੇ ਪੀਰੀਅਡ।